ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆਪਾਂ ਬਾਬੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆ, ਉਹਦੀ ਖੁਸ਼ੀ 'ਚ ਆਪਾਂ ਘਰੇ ਪਕੌੜੇ ਬਣਾਵਾਂਗੇ ਤੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਸ਼ਾਮਾਂ ਨੂੰ ਕਰਕੇ ਵੰਡਾਂਗੇ, ਤੇ ਜੇ ਗੁਰਦੁਆਰੇ ਵਾਗੇ ਉੱਥੇ ਕੜਾਹ ਪ੍ਰਸ਼ਾਦ ਕਰਾਵਾਂਗੇ, ਫਿਰ ਘਰੇ ਨਹੀਂ ਕਰਦੇਗੇ। ਤੇ ਅੱਗ ਮੱਚੀ ਜਾਂਦੀ ਆ, ਫਿਰ ਪਾਵਾਂਗੇ ਤੇਲ। ਆਪਾਂ ਚੀਰ ਲਏ ਜੀ ਆਲੂ, ਗੋਭੀ, ਪਿਆਜ਼, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੋੜ ਅਨੁਸਾਰ ਵੇਸਣ, ਥੋੜਾ ਜਿਹਾ ਅਰਾਰੋਟ, ਵੀ ਉਹਦੇ ਨਾਲ ਇਹ ਕਰੜੇ ਹੋ ਜਾਣ। ਆਹ ਪਤਾ ਜੀ ਆਪਾਂ ਨੇ ਭਾਈ ਬੇਸਣ, ਬੇਸਣ ਆਪਣਾ ਆਪਾਂ ਨੂੰ ਘੱਟ ਲੱਗਿਆ ਨਾ, ਫਿਰ ਪਾ ਲਾਂਗੇ। ਤੇ ਥੋੜਾ ਜਿਹਾ ਆਪਾਂ ਇਹਦੇ 'ਚ ਕਣਕ ਦਾ ਆਟਾ ਵੀ ਪਾਵਾਂਗੇ, ਉਹਦੇ ਨਾਲ ਇਹ ਮਤਲਬ ਪੱਕ ਜੀ ਕਰ ਲੈਂਦੇ ਆ ਆਟੇ ਨੂੰ। ਇੰਨਾ ਕੀ ਪਾਵਾਂਗੇ, ਬੜਾ ਨਾ ਪਾਇਓ, ਫਿਰ ਆਟੇ ਦਾ ਸਵਾਦ ਆਉਣ ਲੱਗ ਜੂ। ਇੱਕ ਚਮਚਾ ਪਾਵਾਂਗੇ ਜੀ ਆਪਾਂ ਭਰ ਕੇ ਅਰਾਰੋਟ ਦਾ ਇਹਦੇ 'ਚ, ਡੇਢ ਕੁ। ਅਰਾਰੋਟ ਹੈਗਾ ਘਰੇ ਤਾਂ ਪਾ ਲਿਓ, ਨਹੀਂ ਇਹ ਸਸਤਾ ਹੁੰਦਾ, ਮੰਡੀਓਂ ਲਿਆ ਕੇ ਰੱਖ ਲਿਓ। ਇਹ 'ਚ ਕੀੜੇ ਕੂੜੇ ਕੁਛ ਨਹੀਂ ਪੈਂਦੇ ਜੇ ਤੁਸੀਂ ਇਹਨੂੰ ਘਰੇ ਵੀ ਰੱਖ ਲਓਗੇ। ਆਹ ਦੇਖੋ ਜੀ, ਇੱਕ ਚੁਟਕੀ ਪਾਇਆ ਜੀ ਆਪਾਂ ਮਿੱਠਾ ਸੋਡਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਜਮੈਣ। ਇਹ ਅਸੀਂ ਦੁਪਹਿਰੇ ਬਣਾ ਰਹੇ ਹਾਂ, ਜਿਹਦੇ ਵਿੱਚ ਅੱਧਾ ਕੁ ਚਮਚਾ ਜਮੈਣ ਦਾ। ਚਲੋ। ਤੇ ਆਪਣਾ ਨਾ ਕੜਾਹੀਆ ਤੱਤਾ ਹੋ ਗਿਆ ਜੀ, ਆਪਾਂ ਤੇਲ ਪਾ ਲਈਏ ਇਹਦੇ 'ਚ। ਆਪਾਂ ਹਮੇਸ਼ਾ ਸਰੋਂ ਦੇ ਤੇਲ 'ਚ ਹੀ ਬਣਾਉਣੇ ਆ ਜੀ, ਆਪਾਂ ਰਿਫਾਈਂਡ ਬਿਲਕੁਲ ਯੂਜ਼ ਨਹੀਂ ਕਰਦੇ, ਕਿਉਂਕਿ ਰਿਫਾਈਂਡ ਸਿਹਤ ਲਈ ਚੰਗਾ ਨਹੀਂ ਹੁੰਦਾ। ਆ ਲਓ ਜੀ, ਆਪਾਂ ਅੱਧਾ ਕੁ ਕਿਲੋ ਤੇਲ ਪਾ ਲਿਆ ਸਰੋਂ ਦਾ, ਮਾੜਾ ਮੋਟਾ ਉੱਤੇ ਹੋਊਗਾ। ਇਹ ਆਪਾਂ ਦੀਵੇ ਲਾਉਣ ਨੂੰ ਤੇਲ ਲਿਆਂਦਾ ਸੀ, ਵੈਸੇ ਤਾਂ ਆਪਾਂ ਕੋਹਲੂ ਤੋਂ ਲਿਆਉਣੇ ਹੁੰਦੇ ਆ ਤੇਲ। ਲਓ ਜੀ, ਨੂਣ ਮਿਰਚ ਉਹੀ ਆ ਗਿਆ, ਤੁਹਾਨੂੰ ਵਾਰ-ਵਾਰ ਦੱਸਦੀ ਆ ਵੀ ਸਵਾਦ ਦੇ ਹਿਸਾਬ ਨਾਲ ਪਾਉਣਾ ਤੁਸੀਂ, ਵੀ ਜਿੰਨਾ ਕੁ ਤੁਹਾਨੂੰ ਘੱਟ ਵੱਧ ਲੱਗੇ ਪਾ ਸਕਦੇ ਹੋ, ਜਿਵੇਂ ਤੁਸੀਂ ਖਾਂਦੇ ਹੋ। ਵਿੱਚ ਪਾਵਾਂਗੇ ਆਪਾਂ ਹਰਾ ਧਨੀਆ, ਹਰ ਸੁੱਕਾ ਧਨੀਆ ਰਗੜਿਆ ਹੋਇਆ ਇੱਕ ਚਮਚਾ। ਹਲਦੀ ਪਾਵਾਂਗੇ ਸਿਰਫ ਆਪਾਂ ਕਲਰ ਵਾਸਤੇ। ਮਿਰਚਾਂ ਆਪਣੀਆਂ ਕੌੜੀਆਂ ਘੱਟ ਆ ਜੀ, ਮਿਰਚਾਂ ਪਾਈਆਂ। ਆਹ ਦਰੜ ਮਰੜ ਕਰੇ ਹੋਏ ਧਨੀਏ ਦੇ ਦੋ ਚਮਚ ਤੇ ਡੇਢ ਕੁ ਚਮਚਾ ਆਪਾਂ ਪਾਇਆ ਜੀਰੇ ਦਾ। ਇਹ ਚਮਚੀ ਜੀ, ਚਮਚੀ ਜੀ ਕਹਿ ਸਕਦੇ ਹੋ, ਛੋਟੀ ਜਿਹੀ। ਤੇ ਹੁਣ ਬਣਾਉਣੇ ਆ ਜੀ ਆਪਾਂ ਇਹਦਾ ਘੋਲ। ਵਿੱਚ ਪਾਵਾਂਗੇ ਇਹਦੇ ਆਪਾਂ ਲਸਣ ਦਾ ਪਾਣੀ।
ਪਾਣੀ ਇਹ 'ਚ ਬਿਲਕੁਲ ਘੱਟ ਪਾਉਣਾ, ਬਾਹਲਾ ਪਤਲਾ ਆਟਾ ਨਹੀਂ ਕਰਨਾ। ਬਾਹਲਾ ਪਤਲਾ ਆਟਾ ਕਰੋਗੇ ਤਾਂ ਉਹ ਪਕੌੜੇ ਆ ਜਿਹੜੇ ਤੇਲ ਵਾਲਾ ਪੀਣਗੇ। ਆਟਾ ਪਤਲਾ ਬਿਲਕੁਲ ਨਹੀਂ ਕਰਨਾ ਤੇ ਆਟਾ ਜ਼ਿਆਦਾ ਵੀ ਨਹੀਂ ਪਾਉਣਾ। ਜਿਵੇਂ ਤੁਸੀਂ ਗੁਲਗੁਲੇ ਜੇ ਬਣਾ ਲੈਂਦੇ ਹੋ ਨਾ, ਬਾਹਲਾ ਆਟਾ ਪਾ ਕੇ ਸਵਾਦ ਨਹੀਂ ਲੱਗਦੇ। ਤੁਸੀਂ ਥੋੜ੍ਹਾ ਆਟਾ ਪਾ ਕੇ, ਜਾਣੀ ਕਿ ਆਟਾ ਸਿਰਫ ਆਲੂ ਹੋਣ ਜਾਂ ਗੋਭੀ ਹੋਵੇ, ਇਹਦੇ 'ਤੇ ਚੜਿਆ ਜਿਹਾ ਹੋਵੇ। ਜਦੋਂ ਤੁਸੀਂ ਇਹ 'ਤੇ ਬਾਹਲਾ ਆਟਾ ਪਾ ਦਿੰਦੇ ਹੋ ਨਾ, ਫਿਰ ਇਹਦਾ ਉਹ ਗੱਲਬਾਤ ਰਹਿੰਦੀ ਨਹੀਂ। ਜਿੰਨਾ ਪਾਣੀ ਘੱਟ ਰੱਖੋਗੇ ਉਨੇ ਇਹ ਵਧੀਆ ਬਣਨਗੇ, ਜੇ ਇਹਨਾਂ 'ਤੇ ਮਾੜਾ ਮਾੜਾ ਕੋਟ ਜਿਹਾ ਚੜਿਆ ਹੋਊਗਾ। ਹੁਣ ਬੇਸਣ ਆਪਾਂ ਭਾਈ ਇਹਦੇ 'ਚ ਹੋਰ ਪਾਵਾਂਗੇ। ਦੋ ਮਿੰਟ ਖੜਾ ਲੈਣ ਦਿਓ। ਆਹ ਲਓ ਜੀ, ਬਸ ਤੁਸੀਂ ਬੇਸਣ ਇਹਦੇ ਹਿਸਾਬ ਨਾਲ ਹੀ ਚੜਾਉਣਾ, ਦੇਖ ਵਿੱਚੋਂ ਸਬਜ਼ੀਆਂ ਦਿਸਦੀਆਂ ਹੋਣ। ਜੇ ਤੁਸੀਂ ਇਹਦਾ ਬਾਹਲਾ ਆਟਾ ਚੜਾ ਲਿਆ, ਇਹਨਾਂ ਦਾ ਫਿਰ ਜਿਹੜਾ ਟੇਸਟ ਆ ਉਹ ਬਿਲਕੁਲ ਖਤਮ ਹੋ ਜਾਣਾ ਸਬਜ਼ੀਆਂ ਦਾ, ਫਿਰ ਤਾਂ ਇਕੱਲੇ ਬੇਸਣ ਦਾ ਹੀ ਸਵਾਦ ਆਊਗਾ। ਤੇ ਹੁਣ ਤੁਹਾਨੂੰ ਆਪਾਂ ਪੂਰ ਪਾ ਕੇ ਰੜ ਜਾਣ ਦੇ ਵੀ ਦਿਖਾਉਣੇ ਆ।
ਆਪਾਂ ਦੇਖਦੇ ਹਾਂ ਜੀ ਮੰਮੀ ਨੇ ਪਕੌੜੇ ਬਣਾ ਲਏ ਕਿ ਬਣਾਏ ਨਹੀਂ ਜੀ। ਹੁਣ ਦੇਖੋ, ਹੁਣ ਬਣਾਈ ਬੈਠਾ ਮੰਮੀ। ਲਓ ਜੀ, ਮੰਮੀ ਨੇ ਬਣਾ ਲਏ ਪਕੌੜੇ।
ਇੱਕ ਵਾਰੀ ਕੱਢੇ ਪੁੱਤ, ਹਜੇ ਬਣੇ ਨਹੀਂ, ਹੁਣ ਦੂਜੀ ਵਾਰ ਫਰਾਈ ਕਰ ਰਹੀ ਹਾਂ ਇਹਨਾਂ ਨੂੰ।
Double fry.
Double fry ਤੋਂ ਬਿਨਾਂ ਇਹ ਨਾ ਤਾਂ ਕੜਕ ਬਣਨ ਤੇ ਨਾ ਹੀ ਇਹ ਰੜਨ। ਆ ਦੇਖੋ ਉਹਨੇ ਕੱਟੇ ਆ, ਆ ਦੇਖ ਵਿਚਾਲੇ ਮੈਂ ਕੱਟੇ
ਆ ਜੀ ਆਪਣੇ ਆਹ ਤਾਂ ਕੱਚੇ ਪਏ ਆ ਇੱਧਰ ਹੀ, ਉਰਲੇ ਪੱਕੇ ਹੋਏ ਆ।
ਆ ਕੱਚੇ, ਇਹਨਾਂ ਨੂੰ ਡਬਲ ਫਰਾਈ ਕੀਤਾ।
ਆਹ ਦੇਖੋ, ਥੋੜੇ ਰੈੱਡ ਜਿਹੇ ਹੋਏ ਪਏ ਆ, ਲਾਲ ਜਿਹੇ ਹੋਏ ਪਏ ਆ, ਇਹ ਬਣੇ ਪਿਆ।
ਜੇ ਤੁਸੀਂ ਜੇ ਤੁਸੀਂ ਇੱਕ ਵਾਰੀ ਪਕੌੜੇ ਕੱਢੋਗੇ ਨਾ ਤੇਲ ਵਿੱਚ ਦੀ, ਤਾਂ ਉਹ ਵਿੱਚੋਂ ਕੱਚੇ ਰਹਿਣਗੇ। ਜੇ ਤੁਸੀਂ ਇਹਨਾਂ ਨੂੰ ਥੋੜ੍ਹੇ ਜਿਹੇ ਪਕਾ ਕੇ ਕੱਢ ਕੇ, ਜਿਵੇਂ ਆ ਥੋੜ੍ਹੇ ਜਿਹੇ ਪੱਕੇ ਹੋਏ ਆ, ਇਹਨਾਂ ਨੂੰ ਦੁਬਾਰੇ ਤੇਲ 'ਚ ਪਾਉਂਗੇ ਨਾ ਤਾਂ ਇਹ ਕੱਚੇ ਰਹਿਣ ਤੇ ਇਹਨਾਂ ਦਾ ਜਿਹੜਾ ਟੇਸਟ ਆ ਨਾ ਕੜ ਕੜਕ ਕੜਕ ਬਣ ਜਾਣਗੇ ਜਦੋਂ ਤੁਸੀਂ ਦੁਬਾਰੇ ਤੇਲ 'ਚ ਪਾਉਣੇ ਇਹਨਾਂ ਨੂੰ। ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ ਇਹ। ਸੋ ਅਸੀਂ ਤਾਂ ਭਾਈ ਅੱਜ ਤੁਹਾਨੂੰ ਤਾਂ ਪਤਾ ਹੀ ਹੈ ਵੀ ਅਸੀਂ ਜ਼ਿਆਦਾ ਘਰੇ ਚੀਜ਼ਾਂ ਬਣਾ ਕੇ ਖਾਂਦੇ ਹਾਂ। ਅੱਜ ਬਾਬਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੀ, ਅਸੀਂ ਸੋਚਿਆ ਘਰੇ ਨਮਕੀਨ ਪਕੌੜੇ ਪਕਾ ਕੇ ਛਕ ਲੈਂਦੇ ਹਾਂ ਤੇ ਨਾਲ ਬਣਾ ਲਈ ਜੀ ਦੀਪੂ ਨੇ ਚਾਹ। ਤੇ ਸਾਰੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਸਾਡਾ ਬਲੌਗ ਕਿਹੋ ਜਿਹਾ ਲੱਗਦਾ, ਕਿੱਦਾਂ ਲੱਗਦਾ, ਜਾਂ ਕੋਈ ਕਮੀ ਆ ਉਹ ਵੀ ਤੁਸੀਂ ਮੈਸੇਜ ਕਰਕੇ ਦੱਸਿਓ ਵੀ ਆਹ ਕਮੀ ਹੁੰਦੀ ਹੈ, ਅਸੀਂ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਮੇਰੀ ਇਹੀ ਅਰਦਾਸ ਹੈ ਜੀ ਕਿ ਬਾਬਾ ਨਾਨਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਤਰ੍ਹਾਂ ਤਰ੍ਹਾਂ ਦੇ ਖਾਣੇ ਬਣਾ ਕੇ ਰਹੋ, ਖਾਂਦੇ ਰਹੋ। ਮਹਾਰਾਜ ਤੁਹਾਡੇ ਘਰੇ ਖੁਸ਼ੀਆਂ ਲਿਆਵੇ, ਤੁਸੀਂ ਵੀ ਆਪਣੀ ਖੁਸ਼ੀਆਂ ਦੇਖੋ ਵੀਰੇ, ਖੁਸ਼ੀਆਂ ਬਾਹਰ ਲੈਣ ਨਹੀਂ ਕਿਤੇ ਜਾਈਆਂ ਜਾਂਦੀਆਂ, ਖੁਸ਼ੀਆਂ ਘਰੇ ਹੀ ਹੁੰਦੀਆਂ, ਸੈਲੀਬ੍ਰੇਟ ਕਰਨਾ ਘਰੇ ਹੀ ਹੁੰਦਾ। ਹੁਣ ਅਸੀਂ ਹਾਂ, ਅਸੀਂ ਮਾਂ ਪੁੱਤ ਹਾਂ, ਅਸੀਂ ਮਾਂ ਪੁੱਤ ਨੇ ਹੁਣ ਆਪਦੇ ਪਕੌੜੇ ਬਣਾ ਲਏ, ਚਾਹ ਕਰ ਲਈ, ਨਾਲ ਖਾ ਲਾਂਗੇ ਬਹਿ ਕੇ। ਦੀਪੂ ਬਿਮਾਰ, ਇਹਨੂੰ ਜ਼ੁਕਾਮ ਲੱਗਿਆ ਪਿਆ ਜੀ। ਤੇ ਸ਼ਾਮਾਂ ਨੂੰ ਅਸੀਂ ਲਾਵਾਂਗੇ ਜੀ ਦੀਵੇ, ਛੋਟਾ ਜਿਹਾ ਕਲਿੱਪ ਵੀਡੀਓ ਦਾ ਬਣਾ ਕੇ ਪਾਵਾਂਗੇ ਤੇ ਨਾਲੇ ਮਹਾਰਾਜ ਦੇ ਨਾਂ ਦੀ ਘਰੇ ਦੇਗ ਬਣਾਉਂਗੀ, ਜੇ ਨਾ ਘਰੇ ਬਣੀ ਤਾਂ ਗੁਰਦੁਆਰਾ ਸਾਹਿਬ ਜਾਵਾਂਗੇ, ਉੱਥੇ ਬਣਾ ਲਾਂਗੇ। ਤੇ ਜਿਹੜੇ ਇਹ ਪਕੌੜੇ ਵੀਰੇ, ਇਹ ਸਿੰਪਲ ਤਰੀਕੇ ਨਾਲ ਬਣਾਏ ਆ, ਤੁਹਾਡੇ ਸਾਹਮਣੇ ਜੇ ਸਮਾਨ ਪਾਇਆ ਤੇ ਸਵਾਦ ਇੰਨੇ ਬਣਦੇ ਆ, ਤੁਸੀਂ ਵਿਆਹਾਂ 'ਚ ਵੀ ਇਸੇ ਪਕੌੜੇ ਨਹੀਂ ਖਾਧੇ ਹੋਣੇ, ਵੀ ਇੰਨੀ ਵਧੀਆ ਚੀਜ਼ ਹੈ। ਆਏ ਅਸੀਂ ਜਨਮ ਦਿਨ ਮਨਾਇਆ ਜੀ ਬਾਬਾ ਨਾਨਕ ਦੇਵ ਜੀ ਦਾ। ਤੇ ਬਾਕੀ ਕੁਛ ਬਲੌਗ ਸ਼ਾਮ ਨੂੰ ਕੋਸ਼ਿਸ਼ ਕਰੂੰਗੀ ਮੈਂ ਬਣਾ ਲਵਾਂ। ਬੰਦ ਕਰ ਦੇ। ਲਓ ਜੀ, ਆਪਾਂ ਆ ਗਏ ਘਰ ਜੀ। ਆਪਾਂ ਗਏ ਸੀ ਦਮਦਮਾ ਸਾਹਿਬ, ਅਕਾਲ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਮੱਥਾ ਟੇਕਣ ਗਏ ਸੀ। ਮੱਥਾ ਟੇਕ ਕੇ ਆਪਾਂ ਹੁਣ ਘਰ ਆ ਗਏ ਜੀ। ਆ ਕੇ ਖਾਣਾ ਖੂਣਾ ਬਣਾਇਆ, ਖਾਧਾ ਤੇ ਹੁਣ ਬਣਾਉਣੇ ਆ ਕੱਪੜੇ ਵਾਲੀ ਵੀਡੀਓ। ਤੇ ਮੈਂ ਕਿਹਾ ਵੀਡੀਓ ਦਾ ਆਪਾਂ ਐਂਡ ਕਰ ਦਈਏ, ਕਿਉਂਕਿ ਗੁਰੂ ਘਰ ਦੇ ਵਿੱਚ ਮੈਂ ਬੋਲ ਕੇ ਘੱਟ ਖੁਸ਼ ਹਾਂ, ਫਿਰ ਅਗਲਾ ਕਹਿ ਦਿੰਦਾ ਵੀ ਐਵੇਂ ਰੌਲਾ ਪਾਈ ਜਾਂਦੇ ਗੁਰੂ ਘਰ, ਤਾਂ ਕਰਕੇ ਮੈਂ ਉੱਥੇ ਬੋਲ ਕੇ ਘੱਟ ਰਾਜੀ ਹਾਂ। ਮੈਂ ਹੁਣ ਵੀਡੀਓ ਬਣਾਉਣਾ ਆ, ਵੀਡੀਓ ਬਣਾਉਣੀ ਆ, ਦੁੱਧ ਤੱਤਾ ਕਰਨਾ ਤੇ ਭਾਈ ਹਿਸਾਬ ਕਿਤਾਬ ਕਰਨਾ, ਜਿਹੜੇ ਪਾਰਸਲ ਬੁੱਕ ਹੋਏ ਪਏ ਆ ਉਹਨਾਂ ਦੇ ਐਡਰੈਸ ਲਿਖਣੇ ਆ, ਚੈੱਕ ਕਰਨੇ ਵੀ ਗਲਤੀ ਨਾ ਹੋ ਜੇ, ਕਿਸੇ ਨੂੰ ਕੋਈ ਗਲਤ ਚੀਜ਼ ਨਾ ਪਾਈ ਜਾਵੇ, ਕਿਉਂਕਿ ਫਿਰ ਪੈਸੇ ਲਾਉਣ ਵਾਲੇ ਦਾ ਵੀ ਬਹੁਤ ਮਨ ਦੁਖੀ ਹੁੰਦਾ ਜਦੋਂ ਅਗਲਾ ਲਾਂਭਾ ਦੇ ਤੇ ਸਾਡਾ ਮਨ ਵੀ ਬਹੁਤ ਦੁਖੀ ਹੁੰਦਾ, ਕਿਉਂਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੇ ਵੀ ਅਸੀਂ ਬਹੁਤ ਸਾਫ਼ ਸੁਥਰਾ ਕੱਪੜੇ ਦਾ ਕੰਮ ਕਰਦੇ ਹਾਂ। ਸਾਨੂੰ ਐਂ ਹੁੰਦਾ ਵੀ ਕਿਸੇ ਦੀ ਵੀ ਆਤਮਾ ਦੁਖੀ ਨਾ ਹੋਵੇ। ਕਿਸੇ ਨੂੰ ਦੁੱਖ ਦੇ ਕੇ ਪੈਸਾ ਇਕੱਠਾ ਕਰਨਾ ਮੈਨੂੰ ਤਾਂ ਬਿਲਕੁਲ ਹੀ ਚੰਗਾ ਨਹੀਂ ਲੱਗਦਾ, ਵੀ ਕਿਸੇ ਨੂੰ ਤਕਲੀਫ ਦੇ ਕੇ ਤੁਸੀਂ ਕੋਈ ਚੀਜ਼ ਕਰੋ, ਪੈਸਾ ਇਕੱਠਾ ਕਰੋ ਜਾਂ ਕੋਈ ਚੀਜ਼ ਮੰਗਵਾਓ ਨਾ। ਮੈਨੂੰ ਹੁੰਦਾ ਵੀ ਅਗਲੇ ਦਾ ਵੀ ਮਨ ਖੁਸ਼ ਹੋਵੇ ਅਤੇ ਆਪਦਾ ਵੀ ਮਨ ਖੁਸ਼ ਹੋਵੇ। ਜਦੋਂ ਮੂਹਰਲਾ ਬੰਦਾ ਖੁਸ਼ ਹੁੰਦਾ, ਆਪ ਵੀ ਖੁਸ਼ ਹੁੰਦੇ ਹਾਂ। ਸੋ ਜੀ, ਵੀਡੀਓ ਦਾ ਹੁਣ ਮੈਂ ਕਰਦੀ ਹਾਂ ਐਂਡ। ਕੋਈ ਵੀਡੀਓ ਬਣਾਉਣ ਦੇ ਵਿੱਚ ਗਲਤੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਦੁਬਾਰਾ ਫਿਰ ਤੋਂ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪਟਾਕੇ ਪਈ ਜਾਂਦੇ ਆ, ਦੀਵੇ ਆਪਾਂ ਵੀ ਜਲਾਏ ਆ ਬਾਬੇ ਮਹਾਰਾਜ ਦੇ ਨਾਨਕ। ਦੀਪੂ, ਬਾਬੇ ਨਾਨਕ ਦੀ ਉਹ ਜੋਤ ਦੁਬਾਰੇ ਲਾਤੀ ਸੀ?
ਤੇ ਦੇਸੀ ਘਿਓ ਦੀ ਜੋਤ ਆਪਾਂ ਵੈਸੇ ਡੇਲੀ ਲਾਉਂਦੇ ਆ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਮ ਦੀ। ਤੇ ਅੱਜ ਥੋੜ੍ਹੇ ਤੇਲ ਦੇ ਦੀਏ ਵੀ ਲਾਏ ਆ। ਦੀਪੂ ਇੱਕ ਸੋਹਣੀਆਂ ਜਿਹੀਆਂ ਮੋਮਬੱਤੀਆਂ ਲਿਆਇਆ ਸੀ ਗੁਲਾਬ ਦੇ ਫੁੱਲਾਂ ਜਿਹੀਆਂ ਦੀਆਂ, ਉਹ ਵੀ ਲਾਈਆਂ। ਸੋ ਜੀ ਸੱਚੇ ਪਾਤਸ਼ਾਹ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪ ਜੀ ਦੇ ਘਰੇ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਉਣ, ਆਪ ਜੀ ਦਾ ਪਰਿਵਾਰ ਹਮੇਸ਼ਾ ਖੁਸ਼ ਰਹੇ, ਤੁਸੀਂ ਖੁਸ਼ ਰਹੋ, ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣ, ਤੁਹਾਡੇ ਘਰ ਦੇ ਵਿੱਚ ਜੋ ਵੀ ਦਿੱਕਤਾਂ ਵਾਹਿਗੁਰੂ ਜੀ ਦੂਰ ਕਰਨ, ਮੇਰੀ ਇਹੀ ਅਰਦਾਸ ਹੈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਆਉਂਦਾ ਗੁਰਪੂਰਬ ਤੁਹਾਡੇ ਤੇ ਇੱਦੂ ਵੀ ਸੋਹਣਾ ਲੈ ਕੇ ਆਵੇ, ਇੱਦੂ ਵੀ ਤੁਸੀਂ ਜ਼ਿਆਦਾ ਖੁਸ਼ ਹੋਵੋ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਨਾ ਆਵੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।